ਅੱਜ ਪਹਿਲਾ ਰਿਐਕਸ਼ਨ ਕੀ ਹੈ ਜੀ ਇੱਥੇ ਪੁੱਜ ਕੇ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਸਿਰਫ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਤਖਤ ਦੇ ਉੱਤੇ ਅੱਜ ਨਤਮਸਤਕ ਹੋਣ ਵਾਸਤੇ ਹੀ ਆਏ ਹਾਂ, ਹੋਰ ਕੋਈ ਏਜੰਡਾ ਨਹੀਂ ਹੈ। ਕਿਉਂਕਿ ਸਿੱਖ ਜਦੋਂ ਵੀ ਕੋਈ ਸੇਵਾ ਆਰੰਭ ਕਰਦਾ ਹੈ ਤੇ ਸਤਿਗੁਰੂ ਦਾ ਆਸ਼ੀਰਵਾਦ ਲੈਣਾ, ਸਤਿਗੁਰੂ ਅੱਗੇ ਬੇਨਤੀ ਕਰਨੀ, ਇਹ ਸਿੱਖ ਦਾ ਮੁੱਢਲਾ ਫਰਜ਼ ਹੁੰਦਾ ਹੈ। ਤੇ ਅਸੀਂ ਉਹੀ ਫਰਜ਼ ਅਦਾ ਕਰਨ ਵਾਸਤੇ ਅੱਜ ਆਪਣੇ ਸਾਥੀਆਂ ਦੇ ਸਹਿਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨ ਦੇ ਉੱਤੇ ਪਹੁੰਚੇ ਹਾਂ। ਬੇਅੰਤ ਵੱਡੀ ਗਿਣਤੀ 'ਚ ਸੰਗਤਾਂ ਜਿਹੜੀਆਂ ਨੇ ਉਹ ਨਤਮਸਤਕ ਹੋਣ ਵਾਸਤੇ ਨਾਲ ਆਈਆਂ ਨੇ। ਮੈਂ ਜਿੱਥੇ ਗੁਰੂ ਪਾਤਸ਼ਾਹ ਜੀ ਦਾ ਕੋਟ-ਕੋਟ ਧੰਨਵਾਦ ਕਰਦਾ, ਉੱਥੇ ਸਮੂਹ ਸੰਗਤ ਦਾ ਜਿਹੜੀ ਅੱਜ ਇੱਥੇ ਹਾਜ਼ਰ ਹੈ, ਮੈਂ ਉਹਨਾਂ ਦਾ ਵੀ ਜਿਹੜਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਜੀ।
ਪ੍ਰਧਾਨ ਜੀ, ਅੱਜ ਡਿਫਰੈਂਟ ਰੋਲ ਦੇ ਪਹਿਲਾਂ ਤੁਹਾਡੇ ਜਿਹੜੇ ਵਿਰੋਧੀ ਨੇ ਜੀ
ਚੁੱਲ੍ਹਾ ਤਾਂ ਸਮੇਟ ਲਿਆ ਸੀ ਜੀ, ਬਾਗੀ ਧੜੇ ਨੇ ਦੋ ਦਸੰਬਰ ਦੀ ਸ਼ਾਮ ਨੂੰ ਚੁੱਲ੍ਹਾ ਸਮੇਟ ਲਿਆ ਸੀ। ਇਹਨਾਂ ਨੇ ਉਹਨਾਂ ਨੂੰ ਗਲ ਦੇ ਨਾਲ ਨਹੀਂ ਲਾਇਆ, ਇਹ ਸਗੋਂ ਭਗੌੜੇ ਹੋ ਗਏ।
ਜੀ
ਸੱਤ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਤੋਂ ਬਣੀ ਸੀ, ਉਹਦੇ ਤੋਂ ਵੀ ਭਗੌੜੇ ਹੋ ਗਏ। ਜਿਨ੍ਹਾਂ ਨੇ ਅਸਤੀਫੇ ਦਿੱਤੇ ਸੀ ਵੀ ਸਾਨੂੰ ਇਹ ਗਲ ਦੇ ਨਾਲ ਲਾਉਣਗੇ, ਤੇ ਉਹਨਾਂ ਨੂੰ ਵੀ ਇਹਨਾਂ ਨੇ ਗਲ ਦੇ ਨਾਲ ਨਹੀਂ ਲਾਇਆ। ਸੋ ਇਹ ਆਪਣਾ ਚੁੱਲ੍ਹਾ ਚੱਕ ਕੇ ਭੱਜੇ ਨੇ। ਇਸ ਕਰਕੇ ਜਿਹੜਾ ਹੈਗਾ ਇਹੀ ਭਗੌੜੇ ਨੇ।
ਤੇ ਸਰ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਲੇਕਿਨ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਤਾਲੇ ਲਗਾ ਦਿੱਤੇ ਗਏ ਆ, ਤੇ ਕੀ ਕਹਿਣਾ ਚਾਹੋਗੇ ਇਸ ਮੁੱਦੇ ਤੇ?
ਸਿੰਘ ਸਾਹਿਬ ਜੀ,
ਚਲੋ ਜੀ, ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਮੱਥਾ ਟੇਕਣ ਆਏ ਹਾਂ, ਵਾਸਤੇ ਆਏ ਹਾਂ। ਕਿ ਮੇਰੇ ਖਿਆਲ ਮੁਲਾਜ਼ਮਾਂ ਦਾ ਤਾਂ ਵਿਚਾਰਿਆਂ ਦਾ ਕੋਈ ਦੋਸ਼ ਨਹੀਂ ਹੈ, ਕਿਉਂਕਿ ਮੁਲਾਜ਼ਮ ਤਾਂ ਮੁਲਾਜ਼ਮ ਹੈ। ਪਰ ਜਿਨ੍ਹਾਂ ਨੇ ਤਾਲੇ ਲਾਏ ਨੇ ਤੇ ਮੈਂ ਸਮਝਦਾ ਜੇ ਉਹਨਾਂ ਦਾ ਵੱਸ ਚੱਲਦਾ ਤਾਂ ਸ਼ਾਇਦ ਉਹ ਸਾਨੂੰ ਮੱਥਾ ਵੀ ਨਾ ਟੇਕਣ ਦਿੰਦੇ। ਇਸ ਕਰਕੇ ਕੋਈ ਗੱਲ ਨਹੀਂ, ਉਹਨਾਂ ਦਾ ਧੰਨਵਾਦ ਜੀ।
ਭਾਈ ਅੰਮ੍ਰਿਤਪਾਲ ਦੀ ਜਿਹੜੀ
ਚੋਣਾਂ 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 ਕਿਹੜੀਆਂ ਲੜੀਆਂ ਜਾਣਗੀਆਂ? ਬਲਾਕ ਸੰਮਤੀ ਦੀਆਂ ਚੋਣਾਂ ਆ ਰਹੀਆਂ ਜਾਂ ਵਿਧਾਨ ਸਭਾ ਦੀਆਂ ਚੋਣਾਂ, ਪਹਿਲੀਆਂ ਚੋਣਾਂ ਹੋਣਗੀਆਂ ਤੁਹਾਡੀ ਪਾਰਟੀ ਦੀਆਂ, ਕੀ ਕਰ?
ਉਹ ਪਾਰਟੀ ਦਾ ਜਦੋਂ ਢਾਂਚਾ ਹੋ ਜਾਏਗਾ, ਵਿਕਸਿਤ ਹੋ ਜਾਏਗਾ ਪੰਦਰਾਂ ਵੀਹ ਦਿਨਾਂ ਮਹੀਨੇ ਦੇ ਅੰਦਰ, ਤੇ ਉਦੋਂ ਫਿਰ ਪਾਰਟੀ ਪਲੇਟਫਾਰਮ ਤੇ ਇਹਦੇ ਤੇ ਵਿਚਾਰ ਹੋਊਗੀ।
ਪੰਜ ਮੈਂਬਰੀ ਕਮੇਟੀ ਦੇ ਵੀ ਬੰਦੇ ਕੁਝ ਤੁਹਾਡੇ ਅੱਜ ਨਾਲ ਨਹੀਂ ਹੈ, ਉਹ ਕੀ ਕਾਰਨ ਹੈ? ਚੰਡੀਗੜ੍ਹ ਦੀ ਕੋਈ ਮੀਟਿੰਗ
ਨਹੀਂ, ਜ਼ਰੂਰੀ ਨਹੀਂ ਹੈ ਕਿ ਸਾਰੇ ਲੀਡਰ ਜਿਹੜੇ ਆ ਨਾਲ ਹੋਣ, ਬਹੁਤ ਸਾਰੇ ਨਾਲ ਨਹੀਂ ਹੈ। ਚੰਡੀਗੜ੍ਹ ਅਸੀਂ ਮੀਟਿੰਗ ਦੇ ਵਿੱਚ ਸੀ, ਉੱਥੇ ਸਾਰੇ ਸੀ।
ਜੀ।
ਇੱਥੇ ਕੁਝ ਕੁ ਆਏ ਆ, ਕਈ ਰੁਝੇਵੇਂ ਵੀ ਹੁੰਦੇ ਆ।
ਹੋਰ ਕਿੱਥੇ ਕਿੱਥੇ ਜਾਣਾ ਚੋਣਾਂ ਤੁਸੀਂ?
ਪਰਿਵਾਰ ਜਿਹੜੇ ਵੈਸੇ ਹੀ।
ਤਖਤ ਸ਼੍ਰੀ ਦਮਦਮਾ ਸਾਹਿਬ, ਤਖਤ ਸ਼੍ਰੀ ਹਜੂਰ ਸਾਹਿਬ, ਤਖਤ ਸ਼੍ਰੀ ਪਟਨਾ ਸਾਹਿਬ, ਜਿੱਥੇ ਵੀ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਤਾਂ ਤਖਤਾਂ ਦੇ ਉੱਤੇ ਜਾਣਾ ਔਰ ਜਿਹੜਾ ਪੰਥ ਦਾ ਸਾਥ ਲਵਾਂਗੇ ਔਰ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਜਿਹੜਾ ਹੈ ਔਰ ਪਾਰਦਰਸ਼ੀ ਢੰਗ ਦੇ ਨਾਲ ਚਲਾਵਾਂਗੇ, ਇਸ ਢੰਗ ਦੇ ਨਾਲ ਚਲਾਵਾਂਗੇ, ਤੁਸੀਂ ਸਾਰੇ ਦੇਖੋਗੇ।
ਸੰਗਤ ਲਗਾ ਜਿਹੜੀ ਜਿਹੜੀ ਭਾਸ਼ਾ ਦੀ ਮੈਂ ਗੱਲ ਕੀਤੀ, ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਾਰ-ਬਾਰ ਕਹਿ ਰਹੇ ਨੇ ਕਿ ਤੁਹਾਡੇ ਉਸ ਦਿਨ ਦੇ ਲੈਕਚਰ ਦੇ
ਪ੍ਰਧਾਨ ਜੀ,
ਅਸੀਂ ਨਾ ਜੀ, ਉਹ ਤਾਂ ਰਾਈ ਦੇ ਦਾਣੇ ਜਿੰਨੀ ਸੀ, ਤੇ ਜਿਹੜੇ ਕੁਛ ਇਹ ਬੋਲ ਰਹੇ ਆ ਉਹ ਪਹਾੜ ਵਰਗੇ ਬੋਲ ਰਹੇ ਆ।
ਇਹਨਾਂ ਇਹਨਾਂ ਦਾ ਕਹਿਣਾ ਤੁਸੀਂ ਚਾਹੁੰਦੇ ਸੀ ਪ੍ਰਧਾਨ ਜੀ ਜੀ ਬਾਹਰ ਆ ਗਏ ਹੋ ਤੁਸੀਂ, ਪਹਿਲੇ ਤੋਂ ਪ੍ਰਧਾਨਗੀ ਦੀ ਇੱਛਾ ਸੀਗੀ?
ਨਹੀਂ ਨਹੀਂ, ਕੋਈ ਇੱਛਾ ਨਹੀਂ ਸੀ, ਸਾਨੂੰ ਤਾਂ ਪਤਾ ਹੀ ਨਹੀਂ ਸੀ ਸਾਨੂੰ ਜਥੇਦਾਰੀ ਤੋਂ ਜਲੀਲ ਕਰਕੇ ਲਾਹ ਦੇਣਗੇ। ਇਹ ਉਹ ਤਾਂ ਤਾਂ ਹੁੰਦਾ ਜੇ ਅਸੀਂ ਜਥੇਦਾਰ ਹੁੰਦੇ ਤੇ ਅਸਤੀਫਾ ਦੇ ਕੇ ਪੰਜ ਦਸ ਦਿਨ ਪਹਿਲਾਂ ਪ੍ਰਧਾਨਗੀ ਚ ਉਤਰਦੇ ਸੀ। ਵਾਸਤੇ ਬਹੁਤ ਵੱਡੀ ਗੱਲ ਹੈ ਜੀ।
ਇੱਕ ਇੱਕ ਪ੍ਰਧਾਨ ਜੀ, ਹੋਰ ਤੁਹਾਡੇ ਕੋਲ ਜੇ ਪਾਵਰ ਆਉਂਦੀ ਹੈ ਤਾਂ ਵਿਧੀ ਵਿਧਾਨ ਜਥੇਦਾਰਾਂ ਨੂੰ ਲਗਾਉਣ ਤੇ ਹਟਾਉਣ ਦੇ ਜਿਹੜੇ ਬਣਾਏ ਜਾਣਗੇ, ਕਿਉਂਕਿ ਹਜੇ ਤੱਕ ਬੜੀਆਂ ਗੱਲਾਂ ਹੋਈਆਂ, ਤੁਹਾਡੇ ਸਮੇਂ ਦੇ ਵਿੱਚ ਤੁਸੀਂ ਗੱਲ ਸ਼ੁਰੂ ਕੀਤੀ ਪਰ ਸਿਰੇ ਕਿਤੇ ਨਹੀਂ ਚੜ੍ਹੀ ਗੱਲ।
ਜੇ ਵਾਹਿਗੁਰੂ ਨੇ ਕਿਰਪਾ ਕੀਤੀ, ਜਿਵੇਂ ਅਸੀਂ ਪਾਰਟੀ ਪਾਰਦਰਸ਼ੀ ਢੰਗ ਦੇ ਨਾਲ, ਡੈਮੋਕ੍ਰੈਟਿਕ ਢੰਗ ਦੇ ਨਾਲ ਚਲਾਵਾਂਗੇ ਨਾ ਜੀ, ਉਸੇ ਤਰ੍ਹਾਂ ਅਸੀਂ ਜਿਹੜੇ ਸਾਡੇ ਜਥੇਦਾਰ ਹੈ ਉਹਨਾਂ ਦਾ ਰੁਤਬਾ, ਉਹਨਾਂ ਦਾ ਮਾਣ ਸਤਿਕਾਰ ਪਾਰਟੀ ਦੇ ਪ੍ਰਧਾਨ ਨਾਲੋਂ ਉੱਪਰ ਬਣਾਵਾਂਗੇ।